ਫਿਰੋਜ਼ਪੁਰ ਤੋਂ ਕਾਂਗਰਸ ਦੇ ਬਲਾਕ ਪ੍ਰਧਾਨ ਦੀ ਇਲਾਜ ਦੌਰਾਨ ਹੋਈ ਮੌਤ। ਬੀਤੇ ਸ਼ੁੱਕਰਵਾਰ ਤਿੰਨ ਨੌਜਵਾਨਾਂ ਨੇ ਚਲਾਈਆਂ ਸੀ ਗੋਲੀਆਂ, ਬਲਾਕ ਪ੍ਰਧਾਨ ਤੇ ਦਰਜ ਸਨ ਕਈ ਮੁਕੱਦਮੇ। ਤਾਂ ਫਿਰੋਜ਼ਪੁਰ ਕੇਂਦਰੀ ਜੇਲ੍ਹ ਦੇ ਬਾਹਰ ਸ਼ੁੱਕਰਵਾਰ ਸ਼ਾਮ ਦੇ ਸਮੇਂ ਫਿਰੋਜ਼ਪੁਰ ਤੋਂ ਕਾਂਗਰਸ ਦੇ ਬਲਾਕ ਪ੍ਰਧਾਨ ਲਲਿਤ ਪਾਸੀ ਉਰਫ ਲਾਲੀ ਦੇ ਉੱਪਰ ਗੋਲੀਆਂ ਚਲਾਉਣ ਦੀ ਘਟਨਾ ਸਾਹਮਣੇ ਆਈ ਸੀ। ਤਿੰਨ ਨੌਜਵਾਨਾਂ ਦੇ ਵੱਲੋਂ ਉਸ ਤੇ ਗੋਲੀਆਂ ਚਲਾਈਆਂ ਗਈਆਂ ਸਨ ਤੇ ਜਿਸ ਦੀ ਅੱਜ ਮੋਗਾ ਵਿਖੇ ਮੈਡੀਸਿਟੀ ਹਸਪਤਾਲ ਦੇ ਵਿੱਚ ਮੌਤ ਹੋ ਗਈ ਹੈ। ਇੱਥੇ ਦੱਸ ਦਈਏ ਕਿ ਲਲਿਤ ਪਾਸੀ ਦੇ ਉੱਪਰ ਵੀ ਕਈ ਮੁਕੱਦਮੇ ਦਰਜ ਸਨ, ਜਿਸ ਵਿੱਚੋਂ ਤਿੰਨ ਸੌ ਸੱਤ ਦੇ ਵੀ ਮੁਕੱਦਮੇ ਦਰਜ ਸਨ ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਸਾਲ ਪਹਿਲਾਂ ਲਲਿਤ ਪਾਸੀ ਨੇ ਹਮਲਾਵਰਾਂ ਦੇ ਉੱਪਰ ਵੀ ਹਮਲਾ ਕੀਤਾ ਸੀ, ਜਿਸ ਤੇ ਇਸ ਦੇ ਉੱਪਰ ਵੀ ਤਿੰਨ ਸੌ ਸੱਤ ਦਾ ਪਰਚਾ ਦਰਜ ਹੈ। ਦੂਜੇ ਪਾਸੇ ਹਮਲਾਵਰਾਂ ਦੀ ਗੱਲ ਕਰੀਏ ਤਾਂ ਇਹ ਹਮਲਾਵਰ ਵੀ ਕਾਂਗਰਸ ਪਾਰਟੀ ਦੇ ਨਾਲ ਹੀ ਸੰਬੰਧ ਰੱਖਣ ਵਾਲੇ ਹਨ, ਜਿਸ ਵਿੱਚ ਇੱਕ ਨੰਨਾ, ਦੂਸਰਾ ਸਲੀਮ ਤੇ ਤੀਸਰੇ ਅਜੇ ਜੋਸ਼ੀ, ਜੋ ਕਾਂਗਰਸ ਪਾਰਟੀ ਦਾ ਸੀਨੀਅਰ ਵਰਕਰ ਹੈ, ਉਹ ਪਹਿਲਾਂ ਐਮਸੀ ਵੀ ਰਹਿ ਚੁੱਕਿਆ ਸੀ। ਫਿਰੋਜ਼ਪੁਰ ਤੋਂ ਕਾਂਗਰਸ ਦੇ ਬਲਾਕ ਪ੍ਰਧਾਨ ਦੀ ਇਲਾਜ ਦੌਰਾਨ ਹੋਈ ਮੌਤ। ਬੀਤੇ ਸ਼ੁੱਕਰਵਾਰ ਤਿੰਨ ਨੌਜਵਾਨਾਂ ਨੇ ਚਲਾਈਆਂ ਸੀ ਗੋਲੀਆਂ, ਬਲਾਕ ਪ੍ਰਧਾਨ ਤੇ ਦਰਜ ਸਨ ਕਈ ਮੁਕੱਦਮੇ। ਤਾਂ ਫਿਰੋਜ਼ਪੁਰ ਕੇਂਦਰੀ ਜੇਲ੍ਹ ਦੇ ਬਾਹਰ ਸ਼ੁੱਕਰਵਾਰ ਸ਼ਾਮ ਦੇ ਸਮੇਂ ਫਿਰੋਜ਼ਪੁਰ ਤੋਂ ਕਾਂਗਰਸ ਦੇ ਬਲਾਕ ਪ੍ਰਧਾਨ ਲਲਿਤ ਪਾਸੀ ਉਰਫ ਲਾਲੀ ਦੇ ਉੱਪਰ ਗੋਲੀਆਂ ਚਲਾਉਣ ਦੀ ਘਟਨਾ ਸਾਹਮਣੇ ਆਈ ਸੀ। ਤਿੰਨ ਨੌਜਵਾਨਾਂ ਦੇ ਵੱਲੋਂ ਉਸ ਤੇ ਗੋਲੀਆਂ ਚਲਾਈਆਂ ਗਈਆਂ ਸਨ ਤੇ ਜਿਸ ਦੀ ਅੱਜ ਮੋਗਾ ਵਿਖੇ ਮੈਡੀਸਿਟੀ ਹਸਪਤਾਲ ਦੇ ਵਿੱਚ ਮੌਤ ਹੋ ਗਈ ਹੈ। ਇੱਥੇ ਦੱਸ ਦਈਏ ਕਿ ਲਲਿਤ ਪਾਸੀ ਦੇ ਉੱਪਰ ਵੀ ਕਈ ਮੁਕੱਦਮੇ ਦਰਜ ਸਨ, ਜਿਸ ਵਿੱਚੋਂ ਤਿੰਨ ਸੌ ਸੱਤ ਦੇ ਵੀ ਮੁਕੱਦਮੇ ਦਰਜ ਸਨ ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਸਾਲ ਪਹਿਲਾਂ ਲਲਿਤ ਪਾਸੀ ਨੇ ਹਮਲਾਵਰਾਂ ਦੇ ਉੱਪਰ ਵੀ ਹਮਲਾ ਕੀਤਾ ਸੀ, ਜਿਸ ਤੇ ਇਸ ਦੇ ਉੱਪਰ ਵੀ ਤਿੰਨ ਸੌ ਸੱਤ ਦਾ ਪਰਚਾ ਦਰਜ ਹੈ। ਦੂਜੇ ਪਾਸੇ ਹਮਲਾਵਰਾਂ ਦੀ ਗੱਲ ਕਰੀਏ ਤਾਂ ਇਹ ਹਮਲਾਵਰ ਵੀ ਕਾਂਗਰਸ ਪਾਰਟੀ ਦੇ ਨਾਲ ਹੀ ਸੰਬੰਧ ਰੱਖਣ ਵਾਲੇ ਹਨ, ਜਿਸ ਵਿੱਚ ਇੱਕ ਨੰਨਾ, ਦੂਸਰਾ ਸਲੀਮ ਤੇ ਤੀਸਰੇ ਅਜੇ ਜੋਸ਼ੀ, ਜੋ ਕਾਂਗਰਸ ਪਾਰਟੀ ਦਾ ਸੀਨੀਅਰ ਵਰਕਰ ਹੈ, ਉਹ ਪਹਿਲਾਂ ਐਮਸੀ ਵੀ ਰਹਿ ਚੁੱਕਿਆ ਸੀ। ਫਿਰੋਜ਼ਪੁਰ ਤੋਂ ਕਾਂਗਰਸ ਦੇ ਬਲਾਕ ਪ੍ਰਧਾਨ ਦੀ ਇਲਾਜ ਦੌਰਾਨ ਹੋਈ ਮੌਤ। ਬੀਤੇ ਸ਼ੁੱਕਰਵਾਰ ਤਿੰਨ ਨੌਜਵਾਨਾਂ ਨੇ ਚਲਾਈਆਂ ਸੀ ਗੋਲੀਆਂ, ਬਲਾਕ ਪ੍ਰਧਾਨ ਤੇ ਦਰਜ ਸਨ ਕਈ ਮੁਕੱਦਮੇ। ਤਾਂ ਫਿਰੋਜ਼ਪੁਰ ਕੇਂਦਰੀ ਜੇਲ੍ਹ ਦੇ ਬਾਹਰ ਸ਼ੁੱਕਰਵਾਰ ਸ਼ਾਮ ਦੇ ਸਮੇਂ ਫਿਰੋਜ਼ਪੁਰ ਤੋਂ ਕਾਂਗਰਸ ਦੇ ਬਲਾਕ ਪ੍ਰਧਾਨ ਲਲਿਤ ਪਾਸੀ ਉਰਫ ਲਾਲੀ ਦੇ ਉੱਪਰ ਗੋਲੀਆਂ ਚਲਾਉਣ ਦੀ ਘਟਨਾ ਸਾਹਮਣੇ ਆਈ ਸੀ। ਤਿੰਨ ਨੌਜਵਾਨਾਂ ਦੇ ਵੱਲੋਂ ਉਸ ਤੇ ਗੋਲੀਆਂ ਚਲਾਈਆਂ ਗਈਆਂ ਸਨ ਤੇ ਜਿਸ ਦੀ ਅੱਜ ਮੋਗਾ ਵਿਖੇ ਮੈਡੀਸਿਟੀ ਹਸਪਤਾਲ ਦੇ ਵਿੱਚ ਮੌਤ ਹੋ ਗਈ ਹੈ। ਇੱਥੇ ਦੱਸ ਦਈਏ ਕਿ ਲਲਿਤ ਪਾਸੀ ਦੇ ਉੱਪਰ ਵੀ ਕਈ ਮੁਕੱਦਮੇ ਦਰਜ ਸਨ, ਜਿਸ ਵਿੱਚੋਂ ਤਿੰਨ ਸੌ ਸੱਤ ਦੇ ਵੀ ਮੁਕੱਦਮੇ ਦਰਜ ਸਨ ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਸਾਲ ਪਹਿਲਾਂ ਲਲਿਤ ਪਾਸੀ ਨੇ ਹਮਲਾਵਰਾਂ ਦੇ ਉੱਪਰ ਵੀ ਹਮਲਾ ਕੀਤਾ ਸੀ, ਜਿਸ ਤੇ ਇਸ ਦੇ ਉੱਪਰ ਵੀ ਤਿੰਨ ਸੌ ਸੱਤ ਦਾ ਪਰਚਾ ਦਰਜ ਹੈ। ਦੂਜੇ ਪਾਸੇ ਹਮਲਾਵਰਾਂ ਦੀ ਗੱਲ ਕਰੀਏ ਤਾਂ ਇਹ ਹਮਲਾਵਰ ਵੀ ਕਾਂਗਰਸ ਪਾਰਟੀ ਦੇ ਨਾਲ ਹੀ ਸੰਬੰਧ ਰੱਖਣ ਵਾਲੇ ਹਨ, ਜਿਸ ਵਿੱਚ ਇੱਕ ਨੰਨਾ, ਦੂਸਰਾ ਸਲੀਮ ਤੇ ਤੀਸਰੇ ਅਜੇ ਜੋਸ਼ੀ, ਜੋ ਕਾਂਗਰਸ ਪਾਰਟੀ ਦਾ ਸੀਨੀਅਰ ਵਰਕਰ ਹੈ, ਉਹ ਪਹਿਲਾਂ ਐਮਸੀ ਵੀ ਰਹਿ ਚੁੱਕਿਆ ਸੀ। ਫਿਰੋਜ਼ਪੁਰ ਤੋਂ ਕਾਂਗਰਸ ਦੇ ਬਲਾਕ ਪ੍ਰਧਾਨ ਦੀ ਇਲਾਜ ਦੌਰਾਨ ਹੋਈ ਮੌਤ। ਬੀਤੇ ਸ਼ੁੱਕਰਵਾਰ ਤਿੰਨ ਨੌਜਵਾਨਾਂ ਨੇ ਚਲਾਈਆਂ ਸੀ ਗੋਲੀਆਂ, ਬਲਾਕ ਪ੍ਰਧਾਨ ਤੇ ਦਰਜ ਸਨ ਕਈ ਮੁਕੱਦਮੇ। ਤਾਂ ਫਿਰੋਜ਼ਪੁਰ ਕੇਂਦਰੀ ਜੇਲ੍ਹ ਦੇ ਬਾਹਰ ਸ਼ੁੱਕਰਵਾਰ ਸ਼ਾਮ ਦੇ ਸਮੇਂ ਫਿਰੋਜ਼ਪੁਰ ਤੋਂ ਕਾਂਗਰਸ ਦੇ ਬਲਾਕ ਪ੍ਰਧਾਨ ਲਲਿਤ ਪਾਸੀ ਉਰਫ ਲਾਲੀ ਦੇ ਉੱਪਰ ਗੋਲੀਆਂ ਚਲਾਉਣ ਦੀ ਘਟਨਾ ਸਾਹਮਣੇ ਆਈ ਸੀ। ਤਿੰਨ ਨੌਜਵਾਨਾਂ ਦੇ ਵੱਲੋਂ ਉਸ ਤੇ ਗੋਲੀਆਂ ਚਲਾਈਆਂ ਗਈਆਂ ਸਨ ਤੇ ਜਿਸ ਦੀ ਅੱਜ ਮੋਗਾ ਵਿਖੇ ਮੈਡੀਸਿਟੀ ਹਸਪਤਾਲ ਦੇ ਵਿੱਚ ਮੌਤ ਹੋ ਗਈ ਹੈ। ਇੱਥੇ ਦੱਸ ਦਈਏ ਕਿ ਲਲਿਤ ਪਾਸੀ ਦੇ ਉੱਪਰ ਵੀ ਕਈ ਮੁਕੱਦਮੇ ਦਰਜ ਸਨ, ਜਿਸ ਵਿੱਚੋਂ ਤਿੰਨ ਸੌ ਸੱਤ ਦੇ ਵੀ ਮੁਕੱਦਮੇ ਦਰਜ ਸਨ ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਸਾਲ ਪਹਿਲਾਂ ਲਲਿਤ ਪਾਸੀ ਨੇ ਹਮਲਾਵਰਾਂ ਦੇ ਉੱਪਰ ਵੀ ਹਮਲਾ ਕੀਤਾ ਸੀ, ਜਿਸ ਤੇ ਇਸ ਦੇ ਉੱਪਰ ਵੀ ਤਿੰਨ ਸੌ ਸੱਤ ਦਾ ਪਰਚਾ ਦਰਜ ਹੈ। ਅ, ਦੂਜੇ ਪਾਸੇ ਹਮਲਾਵਰਾਂ ਦੀ ਗੱਲ ਕਰੀਏ ਤਾਂ ਇਹ ਹਮਲਾਵਰ ਵੀ ਕਾਂਗਰਸ ਪਾਰਟੀ ਦੇ ਨਾਲ ਹੀ ਸੰਬੰਧ ਰੱਖਣ ਵਾਲੇ ਹਨ, ਜਿਸ ਵਿੱਚ ਇੱਕ ਨੰਨਾ, ਦੂਸਰਾ ਸਲੀਮ ਤੇ ਤੀਸਰੇ ਅਜੇ ਜੋਸ਼ੀ, ਜੋ ਕਾਂਗਰਸ ਪਾਰਟੀ ਦਾ ਸੀਨੀਅਰ ਵਰਕਰ ਹੈ, ਉਹ ਪਹਿਲਾਂ ਐਮਸੀ ਵੀ ਰਹਿ ਚੁੱਕਿਆ ਸੀ।